GurdasMaan ਅਤੇ ਪਰਿਵਾਰ ਇਸ ਵਕਤ ਦੁੱਖਾਂ ਦੇ ਸਾਗਰ ਦੇ ਵਿੱਚ ਡੁੱਬਿਆ ਹੋਇਆ। ਦਰਅਸਲ ਬੀਤੇ ਦਿਨ ਗੁਰਦਾਸ ਮਾਨ ਦੇ ਛੋਟੇ ਭਰਾ ਗੁਰਪੰਤ ਸਿੰਘ ਮਾਨ ਦੀ ਮੌਤ ਹੋ ਗਈ ਸੀ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ chandigarh ਦੇ ਵਿੱਚ। ਤੇ ਅੰਤਿਮ ਸੰਸਕਾਰ ਦੀਆਂ ਇਸ ਵਕਤ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ, ਜਦੋਂ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਸੀ ਤਾਂ ਗੁਰਦਾਸ ਮਾਨ ਕਿਸ ਤਰੀਕੇ ਨਾਲ ਹੱਥ ਜੋੜ ਕੇ ਬੈਠੇ ਨੇ। ਉਹਨਾਂ ਦੇ ਚਾਹਣ ਵਾਲੇ ਇਸ ਸਮੇਂ, ਪਰਿਵਾਰ ਵਾਲੇ, ਪਰਿਵਾਰ ਦੇ ਨਾਲ ਦੁੱਖ ਵੰਡਾਉਣ ਵਾਲੇ ਇਸ ਵਕਤ ਉਹਨਾਂ ਦੇ ਨਾਲ ਨੇ, ਮੋਢੇ ਦੇ ਨਾਲ ਮੋਢਾ ਜੋੜ ਕੇ ਬੈਠੇ ਹੋਏ ਨੇ, ਦੁੱਖ ਸਾਂਝਾ ਕਰ ਰਹੇ ਨੇ ਔਰ ਇਸ ਵਕਤ ਗੁਰਦਾਸ ਮਾਨ ਤੋਂ ਕੁਝ ਵੀ ਨਹੀਂ ਬੋਲਿਆ ਜਾ ਰਿਹਾ। ਇਹ ਹਾਲਾਤ ਹੀ ਇਸ ਤਰੀਕੇ ਦਾ ਹੁੰਦਾ ਹੈ, ਮੌਕਾ ਹੀ ਇਸ ਤਰੀਕੇ ਦਾ ਹੁੰਦਾ ਹੈ ਕਿ ਇਸ ਵੇਲੇ ਭਾਵੁਕ ਵਿਅਕਤੀ ਇੰਨਾ ਜ਼ਿਆਦਾ ਹੁੰਦਾ ਕਿ ਉਹਦੇ ਸੰਘ ਵਿੱਚੋਂ ਆਵਾਜ਼ ਨਹੀਂ ਨਿਕਲਦੀ ਤੇ ਉਹੀ ਹਾਲਾਤ ਤੇ ਉਹੀ ਸਮਾਂ ਇਸ ਵਕਤ ਗੁਰਦਾਸ ਮਾਨ ਦੇ ਪਰਿਵਾਰ ਤੇ ਹੈ। ਤਮਾਮ ਜੇਕਰ ਅਸੀਂ ਸਿਆਸੀ ਪਾਰਟੀਆਂ ਦੀ ਗੱਲ ਕਰੀਏ ਤਾਂ ਸਿਆਸੀ ਪਾਰਟੀਆਂ ਇਸ ਵਕਤ ਗੁਰਦਾਸ ਮਾਨ ਦੇ ਨਾਲ ਨੇ। ਜੋ ਹੋਰ ਭਾਵੇਂ ਧਾਰਮਿਕ ਜਥੇਬੰਦੀਆਂ ਹੋਣ, ਉਹ ਉਹਨਾਂ ਦੇ ਨਾਲ ਨੇ, ਸਮਾਜਿਕ ਜਥੇਬੰਦੀਆਂ ਹੋਣ, ਉਹ ਵੀ ਇਸ ਵਕਤ ਗੁਰਦਾਸ ਮਾਨ ਦੇ ਨਾਲ ਨੇ, ਗੁਰਦਾਸ ਮਾਨ ਦੇ ਪਰਿਵਾਰ ਦੇ ਨਾਲ ਨੇ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ, ਕਾਂਗਰਸ ਪਾਰਟੀ ਦੇ ਲੀਡਰ ਵੀ ਪਹੁੰਚੇ, ਹੋਰ ਤਮਾਮ ਪਾਰਟੀਆਂ ਦੇ ਜੋ ਲੀਡਰ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ ਸੀ। ਧਾਰਮਿਕ ਸਮਾਜਿਕ ਜੋ ਕਾਰਿਆਕਰਤਾ ਹੁੰਦੇ ਨੇ, ਜੋ ਸਮਾਜ ਦੇ ਵਿੱਚ ਸਮਾਜ ਸੇਵਾ ਕਰਦੇ ਨੇ, ਤਾਂ ਵੱਡੀ ਸੰਖਿਆ ਦੇ ਵਿੱਚ ਐਸੇ ਲੋਕ ਵੀ ਪਹੁੰਚੇ ਹੋਏ ਸੀ। ਗੁਰਦਾਸ ਮਾਨ ਹਰ ਇੱਕ ਵਿਅਕਤੀ ਨੂੰ ਇਕੱਲੇ ਇਕੱਲੇ ਨੂੰ ਤਾਂ ਨਹੀਂ ਮਿਲ ਸਕਦੇ ਸੀ, ਪਰ ਹੱਥ ਜੋੜ ਕੇ ਸਭ ਦਾ ਧੰਨਵਾਦ ਜ਼ਰੂਰ ਕੀਤਾ ਕਿ ਜਿਹੜੇ ਇਸ ਵਕਤ ਦੁੱਖ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਦੇ ਲੋਕ ਨਾਲ ਖੜੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਹੀ ਗੁਰਦਾਸ ਮਾਨ ਦੇ ਭਰਾ ਦੀ ਇੱਕ ਨਿੱਜੀ ਹਸਪਤਾਲ ਦੇ ਵਿੱਚ ਮੋਹਾਲੀ ਦੇ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਕਿ ਬੇਟਾ ਔਰ ਬੇਟੀ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਬੇਟਾ ਵੀ ਵਾਪਸ ਆਇਆ ਵਿਦੇਸ਼ ਤੋਂ ਤੇ ਹੁਣ ਅੰਤਿਮ ਰਸਮਾਂ ਕੀ ਨਿਭਾਈਆਂ ਗਈਆਂ। ਅੰਤਿਮ ਰਸਮਾਂ ਨਿਭਾਉਣ ਤੋਂ ਬਾਅਦ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ। ਵੱਡੀ ਸੰਖਿਆ ਦੇ ਵਿੱਚ ਗੁਰਦਾਸ ਮਾਨ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਮੌਕੇ ਦੇ ਉੱਤੇ ਪਹੁੰਚੇ ਹੋਏ ਸੀ। ਗੁਰਦਾਸ ਮਾਨ ਦਾ ਜੋ ਭਰਾ ਨੇ ਗੁਰਪੰਤ ਸਿੰਘ ਮਾਨ, ਉਹ ਗਿੱਦੜਬਾਹਾ ਦੇ ਨਾਲ ਸੰਬੰਧ ਰੱਖਦੇ ਨੇ, ਉੱਥੇ ਹੀ ਆੜ੍ਹਤ ਦਾ ਕੰਮ ਹੈ। ਬੜੇ ਲੰਬੇ ਸਮੇਂ ਤੋਂ ਉਸੇ ਇਲਾਕੇ ਦੇ ਵਿੱਚ ਰਹਿ ਰਹੇ ਸੀ, ਲੋਕਾਂ ਦੇ ਵਿੱਚ ਵੀ ਚੰਗੀ ਉਹਨਾਂ ਦੀ ਇੱਜ਼ਤ ਹੈ, ਚੰਗਾ ਨਾਮ ਖੱਟਿਆ ਉਹਨਾਂ ਨੇ। ਤੇ ਜਦੋਂ ਉਹਨਾਂ ਨੂੰ ਬਿਮਾਰੀ ਦਾ ਪਿਛਲੇ ਕੁਝ ਸਮੇਂ ਪਹਿਲਾਂ ਹੀ ਪਤਾ ਚੱਲਿਆ ਸੀ ਤਾਂ chandigarh ਮੋਹਾਲੀ ਦੇ ਵੱਖੋ-ਵੱਖ ਥਾਵਾਂ ਦੇ ਉੱਤੇ ਉਹਨਾਂ ਦਾ ਇਲਾਜ ਵੀ ਚੱਲਿਆ ਔਰ ਕੁਝ ਸਮਾਂ ਪਹਿਲਾਂ ਇਹ ਵੀ ਸੀਗਾ ਕਿ ਉਹਨਾਂ ਦਾ ਇਲਾਜ ਬਿਲਕੁਲ ਸਹੀ ਚੱਲ ਰਿਹਾ ਸੀ, ਛੁੱਟੀ ਦੇ ਕੇ ਘਰ ਵੀ ਭੇਜ ਦਿੱਤਾ ਗਿਆ ਸੀ, ਪਰ ਅਚਾਨਕ ਪਿਛਲੇ ਇੱਕ ਹਫ਼ਤੇ ਤੋਂ ਉਹਨਾਂ ਦੀ ਸਿਹਤ ਫੇਰ ਵਿਗੜ ਗਈ ਸੀ। ਕਿਸੇ ਨੂੰ ਜ਼ਿਆਦਾ ਰੌਲਾ ਰੱਪਾ ਨਹੀਂ ਪਾਇਆ ਗਿਆ, ਗੁਪਚੁਪ ਤਰੀਕੇ ਦੇ ਨਾਲ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਭਰਾ ਨੂੰ ਦੁਬਾਰਾ ਹਸਪਤਾਲ ਲਿਜਾਇਆ ਗਿਆ, ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ ਤੇ ਡਾਕਟਰ ਇਲਾਜ ਕਰ ਰਹੇ ਸੀ, ਪਰ ਬੀਤੇ ਦਿਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਮੌਤ ਹੋਣ ਤੋਂ ਬਾਅਦ ਕਿਉਂਕਿ ਜੋ ਪਤਨੀ ਹੈ, ਇਸ ਤੋਂ ਇਲਾਵਾ ਦੋ ਬੱਚੇ ਨੇ, ਉਹ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਤਾਂ ਦੋਵੇਂ ਬੱਚੇ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਬੇਟਾ ਵੀ ਵਾਪਸ ਆਇਆ, ਬੇਟੇ ਦਾ ਨਾਮ ਜਿੰਮੀ ਹੈ ਤੇ ਉਹ ਵੀ ਵਾਪਸ ਆਇਆ। ਅੰਤਿਮ ਰਸਮਾਂ ਉਹਨੇ ਨਿਭਾਈਆਂ, ਮੁੱਖ ਅਗਨੀ ਦਿੱਤੀ ਆਪਣੇ ਪਿਤਾ ਨੂੰ ਤੇ ਉਹ ਤਸਵੀਰਾਂ ਅਸੀਂ ਇਸ ਵਕਤ chandigarh ਸੈਕਟਰ 25 ਦੇ ਸ਼ਮਸ਼ਾਨ ਘਾਟ ਦੀਆਂ ਹੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਵੇਲੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਵੀ ਪਹੁੰਚੇ ਹੋਏ ਨੇ। ਤਮਾਮ ਸਿਆਸੀ ਪਾਰਟੀਆਂ ਹੋਣ, ਉਹਨਾਂ ਦੇ ਜਿਹੜੇ ਲੀਡਰ ਨੇ ਉਹ ਪਹੁੰਚੇ ਨੇ, ਆਪੋ ਆਪਣੀ ਪੂਰੀ ਪਾਰਟੀ ਦੇ ਵੱਲੋਂ ਸਮਰਥਨ ਦਿੱਤਾ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰਧਾਂਜਲੀ ਦੇਣ ਦੇ ਲਈ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ ਔਰ ਤੁਸੀਂ ਵੀ ਇਸ ਵਕਤ ਆਪਣੀ ਸ਼ਰਧਾਂਜਲੀ ਦੇ ਸਕਦੇ ਹੋ, ਤੁਸੀਂ ਵੀ ਕਮੈਂਟ ਵਿੱਚ ਸ਼ਰਧਾਂਜਲੀ ਆਪਣੀ ਦੇ ਸਕਦੇ ਹੋ। ਤਾਂ ਤਸਵੀਰਾਂ ਤੁਹਾਨੂੰ ਅਸੀਂ ਕੁਝ ਸਮਾਂ ਪਹਿਲਾਂ ਦੀਆਂ ਦਿਖਾ ਰਹੇ ਹਾਂ, ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਦਰਸ਼ਨਾਂ ਲਈ ਮ੍ਰਿਤਕ ਦੇਹ ਨੂੰ ਰੱਖਿਆ ਜਾਂਦਾ ਹੈ। ਇਹ ਉਸੇ ਤਸਵੀਰਾਂ ਤੁਹਾਨੂੰ ਉਸੇ ਦੀਆਂ ਅਸੀਂ chandigarh ਦੀਆਂ ਦਿਖਾ ਰਹੇ ਹਾਂ, ਸ਼ਮਸ਼ਾਨ ਘਾਟ ਦੀਆਂ ਸੈਕਟਰ 25 ਦੇ ਵਿੱਚ ਦੀਆਂ ਇਹ ਤਸਵੀਰਾਂ ਨੇ। ਤੇ ਉੱਥੇ ਅੰਤਿਮ ਦਰਸ਼ਨਾਂ ਲਈ ਜਦੋਂ ਮ੍ਰਿਤਕ ਦੇਹ ਨੂੰ ਰੱਖਿਆ ਹੋਇਆ ਹੈ, ਤਮਾਮ ਲੋਕਾਂ ਨੇ, ਪਰਿਵਾਰਕ ਮੈਂਬਰਾਂ ਨੇ ਜੋ ਅੰਤਿਮ ਰਸਮਾਂ ਨੇ ਉਹ ਨਿਭਾਈਆਂ ਤੇ ਉਸ ਤੋਂ ਬਾਅਦ ਵਾਹਿਗੁਰੂ ਦਾ ਜਾਪ ਕਰਦੇ ਹੋਏ ਅੰਤਿਮ ਯਾਤਰਾ ਤੇ, ਯਾਨੀ ਕਿ ਉਸ ਥਾਂ ਦੇ ਉੱਤੇ ਪਹੁੰਚੇ ਜਿੱਥੇ ਬਲਦੀਆਂ ਲੱਕੜਾਂ ਦੇ ਉੱਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਔਰ ਵੱਡੀ ਸੰਖਿਆ ਦੇ ਵਿੱਚ ਜੋ ਲੋਕ ਪਹੁੰਚੇ ਨੇ ਅੰਤਿਮ ਰਸਮਾਂ ਦੇ ਵਿੱਚ ਉਹਨਾਂ ਨੇ ਗਵਾਹੀ ਭਰੀ ਹੈ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਦੇ ਨਾਲ ਖੜੇ ਨੇ। ਤੁਸੀਂ ਵੀ ਕਮੈਂਟ ਕਰਕੇ ਇਸ ਦੁੱਖ ਦੀ ਘੜੀ ਦੇ ਵਿੱਚ ਹਾਜ਼ਰੀ ਆਪਣੀ ਲਗਵਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਸਿੱਧ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਛੋਟੇ ਭਰਾ ਗੁਰਪੰਤ ਸਿੰਘ ਮਾਨ, ਜਿਨ੍ਹਾਂ ਦਾ ਬੀਤੇ ਕੱਲ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਸੰਸਕਾਰ chandigarh ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਕਰ ਦਿੱਤਾ ਗਿਆ। ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਾਂਗਰਸ ਪਾਰਟੀ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਇਸ ਤੋਂ ਇਲਾਵਾ ਭਾਵੇਂ ਹੋਰ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਹੋਰ ਹੋਵੇ ਜਾਂ ਫਿਰ ਹੋਰ ਜਿੰਨੀਆਂ ਵੀ ਪਾਰਟੀਆਂ ਨੇ, ਸਭ ਦੇ ਨੁਮਾਇੰਦੇ ਇਸ ਦੁੱਖ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਦੇ ਕੋਲ ਪਹੁੰਚੇ ਨੇ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕੀਤਾ ਹੈ ਤੇ ਕਿਹਾ ਹੈ ਕਿ ਭਵਿੱਖ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ, ਜੋ ਵੀ ਜ਼ਰੂਰਤ ਹੋਵੇਗੀ ਅਸੀਂ ਹਮੇਸ਼ਾ ਨਾਲ ਖੜੇ ਹਾਂ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਖੜੇ ਹਾਂ। ਦੱਸਣਯੋਗ ਹੈ ਕਿ ਗੁਰਦਾਸ ਮਾਨ ਦੇ ਜੋ ਭਰਾ ਨੇ ਗੁਰਪੰਤ ਸਿੰਘ ਮਾਨ, ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦੇਹਾਂਤ ਹੋਇਆ ਸੀ ਉਹਨਾਂ ਦਾ, ਪੇਸ਼ੇ ਵਜੋਂ ਗਿੱਦੜਬਾਹਾ ਦੇ ਵਿੱਚ ਆੜ੍ਹਤੀਏ ਨੇ ਤੇ ਫੇਫੜਿਆਂ ਦੇ ਕੈਂਸਰ ਦੇ ਉਹ ਰੋਗੀ ਸਨ, ਪੀੜਤ ਸਨ। ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ। ਮੋਹਾਲੀ ਦੇ ਇੱਕ ਨਿੱਜੀ ਹਸਪਤਾਲ 'ਚ ਪਿਛਲੇ ਕੁਝ ਦਿਨਾਂ ਤੋਂ ਦਾਖਲ ਸੀ। ਉਹਨਾਂ ਦਾ ਕੈਂਸਰ ਜੋ ਕਿ ਪੂਰੇ ਸਰੀਰ ਦੇ ਵਿੱਚ ਫੈਲ ਚੁੱਕਿਆ ਸੀ ਤੇ ਉਸ ਨੂੰ ਕੰਟਰੋਲ ਕਰਨਾ ਹੁਣ ਬੇਹੱਦ ਮੁਸ਼ਕਿਲ ਹੋ ਗਿਆ ਸੀ ਤੇ ਉਹੀ ਅਨਕੰਟਰੋਲ ਹੋਏ ਕੈਂਸਰ ਨੇ ਪੂਰੇ ਸਰੀਰ ਦੇ ਵਿੱਚ ਜਦੋਂ ਦਾਖਲ ਹੋ ਗਿਆ ਤਾਂ ਇਹ ਰਿਜ਼ਲਟ ਆਇਆ ਕਿ ਉਹ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਆਖ ਕੇ ਇਸ ਚਲੇ ਗਏ ਨੇ ਇਸ ਸੰਸਾਰ ਦੇ ਵਿੱਚੋਂ। ਇਸ ਦੁੱਖ ਦੀ ਘੜੀ ਦੇ ਵਿੱਚ ਗਾਇਕ ਗੁਰਦਾਸ ਮਾਨ ਦੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਤੁਹਾਨੂੰ ਦਿਖ ਰਹੇ ਨੇ। ਸਾਬਕਾ ਐਸਐਸਪੀ ਮਨਜੀਤ ਸਿੰਘ ਢੇਸੀ ਉਹ ਵੀ ਮੌਕੇ ਦੇ ਉੱਤੇ ਪਹੁੰਚੇ ਨੇ। ਸਚਿਨ ਅਹੂਜਾ, ਸ਼ਮਸ਼ੇਰ ਸੰਧੂ, ਗਾਇਕ ਹਰਦੀਪ ਸਿੰਘ ਪਹੁੰਚੇ ਨੇ। ਗੁਰਕਿਰਪਾਲ ਸਿੰਘ ਜੋ ਗੁਰਕਿਰਪਾਲ ਸੂਰਾਪੁਰੀ ਉਹ ਮੌਕੇ ਦੇ ਉੱਤੇ ਪਹੁੰਚੇ ਨੇ। ਜੈਲੀ ਹੋ ਗਏ, ਬਿਲ ਸਿੰਘ ਹੋ ਗਏ, ਅਮਰ ਨੂਰੀ ਹੋ ਗਈ, ਦਰਸ਼ਨ ਔਲਖ ਹੋ ਗਏ, ਭੁਪਿੰਦਰ ਬੱਬਲ ਹੋ ਗਏ, ਅਮਰਜੀਤ ਸਿੰਘ ਨਾਰਾਇਣ ਹੋ ਗਏ ਤੇ ਇਸ ਤੋਂ ਇਲਾਵਾ ਹੋਰ ਵੀ ਧਾਰਮਿਕ ਔਰ ਸਮਾਜਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਜੋ ਲੋਕ ਨੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇਸ ਥਾਂ ਦੇ ਉੱਤੇ ਪਹੁੰਚੇ ਨੇ ਔਰ ਬੜੀ ਹੀ ਸਾਦਗੀ ਦੇ ਨਾਲ, ਕੋਈ ਬੜਾ ਜ਼ਿਆਦਾ ਰੌਲਾ ਰੱਪਾ ਨਹੀਂ ਪਾਇਆ ਗਿਆ, ਲੋਕਾਂ ਨੂੰ ਬੁਲਾਉਣ ਦੇ ਲਈ ਨਹੀਂ ਕਿਹਾ ਗਿਆ, ਕੋਈ ਇਕੱਠ ਨਹੀਂ ਕੀਤਾ ਗਿਆ। ਜਿਹੜੇ ਲੋਕ ਚਾਹਣ ਵਾਲੇ ਸੀ ਗੁਰਦਾਸ ਮਾਨ ਸਾਹਿਬ ਦੇ ਨਾਲ, ਉਹ ਲੋਕ ਖੁਦ ਪਹੁੰਚੇ ਨੇ, ਪਰਿਵਾਰਕ ਮੈਂਬਰ ਨੇ ਜਾਂ ਹੋਰ ਸਗੇ ਸੰਬੰਧੀ ਨੇ, ਉਹ ਪਹੁੰਚੇ ਨੇ। ਹੁਣ ਇਸ ਤੋਂ ਬਾਅਦ ਜੋ ਅੰਤਿਮ ਅਰਦਾਸ ਹੈ ਉਹ 12 ਜੂਨ ਨੂੰ ਵੀਰਵਾਰ ਦੇ ਦਿਨ ਦੁਪਹਿਰੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਗੁਰਦੁਆਰਾ ਸਾਹਿਬ ਸੈਕਟਰ 34 chandigarh ਵਿਖੇ ਕੀਤੀ ਜਾਵੇਗੀ। ਪਰ ਆ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਗੁਰਦਾਸ ਮਾਨ ਦੇ ਨਾਲ ਵੀ ਗੱਲਬਾਤ ਕਰਨੀ ਚਾਹੀ, ਹਾਲਾਂਕਿ ਇਹ ਮੌਕਾ ਨਹੀਂ ਹੁੰਦਾ, ਪਰ ਫਿਰ ਵੀ ਜਦੋਂ ਕੁਝ ਲੋਕਾਂ ਨੇ ਗੱਲਬਾਤ ਕਰਨੀ ਚਾਹੀ ਤਾਂ ਗੁਰਦਾਸ ਮਾਨ ਦਾ ਦਿਲ ਭਰ ਆਇਆ, ਉਹਨਾਂ ਦੀ ਜ਼ੁਬਾਨ ਤੁਤਲਾ ਰਹੀ ਸੀ, ਬੋਲਿਆ ਨਹੀਂ ਜਾ ਰਿਹਾ ਸੀ। ਇਹ ਇੱਕ ਨਾ ਇੱਕ ਦਿਨ ਇਹ ਘੜੀ ਹਰ ਬੰਦੇ ਤੇ ਆਣੀ ਹੈ, ਹਰ ਪਰਿਵਾਰ ਤੇ ਆਣੀ ਹੈ, ਕਿਉਂਕਿ ਮੌਤ ਹੀ ਇੱਕ ਅਟਲ ਸੱਚ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਪਾਂ ਨਾਲ ਖੜੇ ਹਾਂ ਔਰ ਲੇਕਿਨ ਜੋ ਤਸਵੀਰਾਂ ਨੇ ਉਹ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਔਰ ਗੁਰਦਾਸ ਮਾਨ ਸਾਹਿਬ ਨੇ ਕੀ ਗੱਲ ਕੀਤੀ ਹੈ ਮੀਡੀਆ ਦੇ ਨਾਲ, ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਸੀ, ਬਸ ਇੰਨਾ ਹੀ ਕਿਹਾ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਸਭ ਰਾਜੀ ਖੁਸ਼ੀ ਰਹਿਣ, ਬਸ ਇੰਨਾ ਕਿਹਾ ਔਰ ਆਪਣੀ ਗੱਡੀ ਦੇ ਵਿੱਚ ਬੈਠ ਕੇ ਚਲੇ ਗਏ, ਕਿਉਂਕਿ ਬੋਲਿਆ ਕੁਝ ਵੀ ਨਹੀਂ ਸੀ ਜਾ ਰਿਹਾ।
ਜੇ ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਬਹੁਤ ਜਿਗਰ ਦਾ ਟੋਟਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ। ਮਾਨ ਸਾਹਿਬ, ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਹੋਇਆ, ਮੈਨੂੰ ਕੋਈ ਚੀਜ਼ ਤੋਂ ਚਾਹੀਦੀ।
ਡਿਸਕਲੋਜ਼ ਹੀ ਨਹੀਂ ਕੀਤਾ ਗਿਆ।
ਮਾਨ ਸਾਹਿਬ, ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you.
Thank you. ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਬਾਗ ਬਗੀਚੇ ਸਦਾ ਖੁਸ਼ ਰਹਿਣ, ਵਸਦੇ ਰਹਿਣ, ਕਦੇ ਵਿਛੋੜੇ ਨਾ ਪੈਣ ਔਰ ਸਿਹਤ ਤੰਦਰੁਸਤੀ ਔਰ ਮਨਦੁਰਸਤੀ ਖੂਬਸੂਰਤੀ ਬਣਾਈ ਰੱਖੇ ਦਾ।
ਕਿਵੇਂ ਕਹਿੰਦੇ ਹੋ, ਦੱਸੋ।
ਬਹੁਤ ਬਹੁਤ ਮਿਹਰਬਾਨੀ।